ਮੇਰਾ ਨਾਮ ਸਰਬਜੀਤ ਸਿੰਘ ਪਰਵਾਦ ਮੇਰੇ ਦੋ ਬੱਚੇ ਆ ਜੀ ਤੇ ਟਰਾਂਸਪੋਰਟ ਦਾ ਸਾਡਾ ਕੰਮ ਹੈ ਮਿੰਨੀ ਬੱਸਾਂ ਨੇ ਸਾਡੇ ਕੋਲ ਉਹਨਾਂ ਦਾ ਕਾਰੋਬਾਰ ਚਲਾ ਰਹੇ ਨੇ ਮੈਂ ਐਥਲੈਟਿਕਸ ਆਪਣੀ 100 ਮਜ਼ਮ ਮੇਰੇ 4 ਮੈਂ ਰੇਸਾਂ ਲਾਈਆਂ ਨੇ 100 ਮੀਟਰ ਤੇ 200 ਮੀਟਰ 100 ਮੀਟਰ ਤੇ ਮੇਰਾ ਛੇਵਾਂ ਸਥਾਨ ਪਿਆ 200 ਮੀਟਰ ਤੇ ਮੇਰਾ ਚੌਥਾ ਸਥਾਨ ਪਿਆ 400 ਮੀਟਰ ਤੇ ਮੇਰਾ ਪਹਿਲਾ ਸਥਾਨ ਪਿਆ ਔਰ 400 ਜਰਬੇ 400 ਚਾਰ ਜਰਬੇ 400 ਰਲੇ ਦੇ ਵਿੱਚ ਵੀ ਫਿਰ ਮੇਰਾ ਪਿੰਡ ਆਸਾਂ 24 ਕੰਟਰੀਆਂ ਉੱਥੇ ਆਈਆਂ ਜੀ ਤੇ 3500 ਤਕਰੀਬ ਮਤਲਬ ਪਾਰਟਿਸਪੇਰੈਂਟ ਪਾਰਟਿਸਪੇਰੈਂਟ ਉੱਥੇ ਆਈ ਛੋਗ ਮੈਂ ਜੀ ਅਸਲ ਚ ਮੈਂ ਨਾ ਹੀ ਦੌੜਦਾ ਭਾਵੇਂ ਮੈਂ ਜਿਸ ਨੇ ਰਿਟਾਇਰ ਹੋਇਆ ਸੀ ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਸਾਂ ਤੇ ਬੇਟਾ ਤੁਸੀਂ ਅੱਗੇ ਮੈਨੂੰ ਗਰ ਹੁੰਦੇ ਰਹੇ ਹੋਣ ਮੈਨੂੰ ਖ਼ਬਰ ਚ ਵੇਖ ਲਿਆ ਕਰ ਤੇ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਤੇ ਮੈਂ اس پاسے ਜਾਣੇ ਕਿ میرا سریر ਜਿਹੜਾ ਸੀ ਉਹ ਕੰਮ ਕਰਦਾ ਸੀ ਕੋਈ ਅਜੇ ਮੈਨੂੰ ਪ੍ਰੋਬਲਮ ਨਹੀਂ ਸੀ ਕਿਉਂਕਿ ਮੈਂ ਹਾਕੀ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਨਾ ਬਣਿਆ ਸੀ ਮੈਨੂੰ ਸਟੈਮਨੇ ਦੀ ਕੋਈ ਮੁਸ਼ਕਲ ਨਹੀਂ ਸੀ ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿਥੋਂ ਫੋਨ ਆਉਂਦੇ ਨੇ ਤੇ ਚਲ ਜਾਈ ਅਸੀਂ ਤੇ ਬੁੱਢੇ ਹੋ ਗਏ ਨੇ ਤੁਸੀਂ ਉਦਾਂ ਦੇ ਹੋ ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਸਮਾਂ ਇਹ ਜਿਹੜਾ ਦਈ ਦਾ ਨਹੀਂ ਉਹ ਦਈ ਦਾ ਵਾ ਮੈਂ ਵਾਈ ਵੀ ਕਰਦਾ ਹਾਂ ਮੇਰੀ ਕਲਾ ਨਾਲ ਜ਼ਮੀਨ ਆ ਮੈਂ ਕਣਕ ਵੀ ਆਪ ਬੀਜਦਾ ਝੋਨਾ ਵੀ ਆਪ ਬੀਜਦਾ ਉਹ ਖੇਤੀ ਵੀ ਆਪ ਕਰੀ ਦੀ ਟਰਾਂਸਪੋਰਟ ਵਾਲੀ ਵੀ ਧਿਆਨ ਦੇਈਦਾ ਇਧਰ ਫਿਰ ਜਦੋਂ ਸਾਡੀਆਂ ਨੇੜੇ ਆ ਜਾਂਦੇ ਹਨ ਮਹੀਨਾ ਦੋ ਮਹੀਨੇ ਉਸ ਵੇਲੇ ਅਸੀਂ ਬਤ ਤੋਂ ਬਤਾਂਦੇ ਨਹੀਂ ਵੈਸੇ ਮੈਂ ਜੇ ਨਾ ਹੋਵੇ ਤਾਂ ਫਿਰ ਇੱਕ ਟਾਈਮ ਜਾਣਾ ਖਾਣ ਪਾਣ ਮੇਰਾ ਬਹੁਤ ਵਧੀਆ ਜੀ ਖਾਣ ਪਾਣ ਮੈਂ ਵੇਖੋ ਆਪਣਾ ਜਿਸ ਤਰ੍ਹਾਂ ਮੀਨ ਮੱਛੀ ਆਂਡਾ ਇਹ ਮੈਂ ਖਾਂਦਾ ਜੀ ਆੰਡੇ ਦੋ ਸਵੇਰੇ ਰੋਜ਼ ਅੱਧਾ ਕਿਲੋ ਦੁੱਧ ਸ਼ਾਮ ਨੂੰ ਅੱਧਾ ਕਿਲੋ ਦੁੱਧ ਇਹ ਮੇਰੀ ਦੇਲੀ ਹੈ ਦਵਾਈ ਮੈਂ ਕਿਤੇ ਫਸਿਆ ਹੋਵਾਂ ਤੇ ਖਾਣਾ ਨਹੀਂ ਮੈਂ ਖਾਂਦਾ ਸੈਕਟਰਸ ਲਾ ਲਓ ਹਾਰਡਵਰ ਖਲਾ ਲਓ ਕਿਉਂਕਿ ਮੈਂ ਪ੍ਰਵਾ ਮੇਰਾ ਮੇਰੇ ਬਿਲਕੁਲ ਹੀ ਕੋਈ ਅਜੋਜੀ ਨਹੀਂ ਗੱਲ ਕਰਵਾਉਂਦਾ ਮੇਰਾ ਬਿਲਕੁਲ ਮੇਰੇ ਨਾਲ ਹਰ ਸਮੇਂ ਬੱਚਿਆਂ ਨੇ ਪੁੱਛਦੇ بڑے ਹੁੰਦੇ ਸੀ ਪਰ ਇਹ ਮਤਲਬ ਇਸ ਪਾਸੇ ਪਏ ਨਹੀਂ ਪੋਤਰਾ ਮੇਰਾ ਉਹਨੂੰ ਅਹੀਂ ਕ੍ਰਿਕਟ ਅਕੈਡਮੀ ਚ ਪਾਇਆ ਉਹ ਜਾਂਦਾ ਖੇਡਣ ਵੱਡੇ ਨੂੰ ਪਾਇਆ ਸੀ ਪਰ ਉਹ ਇੱਕ ਅਠਵੀਂ ਜਮਾਤ ਇੱਕ ਛੋਟਾ ਹੈ ਜਿਹੜਾ ਅਠਵੀਂ ਵਾਲਾ ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜਾ ਡਰਾ ਕਰਾ ਰਿਆ ਨਹੀਂ ਮੈਂ ਤਾਂ ਬਜ਼ੁਰਗਾਂ ਨੂੰ ਕਹਿੰਨਾ ਵੀ ਲੰਮੇ ਪੈਰ ਨਾਲੋਂ ਥੋੜਾ ਬੋਤਾ ਸਰੀਰ ਨੂੰ ਹਿਲਾਓ ਗਰਾਊਂਡ ਜਾਓ ਛੜਕਦੇ ਚੱਲ ਜਿਓ ਸਵੇਰੇ ਸਫਤ ਉੱਠ ਕੇ ਚੱਲ ਜਿਓ ਕੀ ਕਰਨਾ ਹੁੰਦਾ ਹੋਰ ਤਾਂ ਕੰਮ ਕੋਈ ਨਹੀਂ ਹੁੰਦਾ ਤੇ ਜੇ ਉਹ ਕਰ ਲੰਗੇ ਤੇ ਆਪਣਾ ਸਰੀਰ ਤੰਦਰੁਸਤ ਰੱਖ ਕੇ ਤੇ ਆਪਣੀ ਵਧੀਆ ਜ਼ਿੰਦਗੀ ਉਹ ਜੜੀ ਜੀ ਸਕਦੇ ਇਹਨੇ ਮੈਂ ਦੱਸ ਦਿੱਤੇ ਮੈਨੂੰ ਲਗਦਾ 350 400 ਦੇ ਕਰੀਬ ਮੇਰੇ ਕੋਲ ਐਸ ਵੇਲੇ ਹੈਗੇ ਸਭ ਮੈਕਸੋ ਕੰਨੀ ਨੈਸ਼ਨਲ ਨਹੀਂ ਅਬ ਇਸ ਡੇਟ ਸਟੇਟਾਂ ਦੇ ਦੇ ਵਿੱਚ ਹੀ ਹੈਗਾ ਹਣੀ ਅਬ ਕੋਈ ਕਿੱਥੇ ਜਾ ਰਹੇ ਹੁਣ ਵਰਲਡ ਵਾਸਤੇ ਅੱਗੇ ਪਰ ਵਰਲਡ ਐਸ ਵੇਲੇ ਮੇਰਾ ਮਨ ਨਹੀਂ ਤੇ ਵਰਲਡ ਮੈਂ ਉਦੋਂ ਜਾਣਾ ਚਾਹੁੰਦਾ ਜਦੋਂ ਮੈਨੂੰ ਪੂਰਾ ਹੋਵੇ ਤੇ ਮੈਂ ਵਰਡ ਦਾ ਟਾਈਮ ਮੰਗਾ ਰਿਆਂ ਵੀ ਵਰਡ ਦਾ ਟਾਈਮ ਕੀ ਹੈ ਸਾਹ ਉਹ ਦੂਸਰ 400 ਮੀਟਰ ਦਾ ਉਹ ਟਾਈਮ ਲਾ ਕੇ ਉਹ ਮੈਂ ਕਲੀਅਰ ਕਰਕੇ ਨਾ ਮੈਂ ਫੇਰ ਵੱਡ ਲਿਆ ਨੈਸ਼ਨਲਾਂ ਦੇ ਮੇਰੇ ਖਿਆਲ 15 16 ਦੇ ਕਰੀਬ ਖੇਡ ਲਈ ਹੋਣੀ ਹੈ तकरीबन ਮੇਰੇ ਸਾਰੇ ਗ